ਪੰਜਾਬ ਨਿਊਜ਼ ਚੌਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੈਂ ਅਖਵਿੰਦਰ ਸਿੰਘ। ਅੱਜ ਹਿਮਾਚਲ ਪ੍ਰਦੇਸ਼ ਦੇ ਵਿੱਚ ਜੋ ਵਿਵਾਦ ਚੱਲ ਰਿਹਾ, ਉਹਨੂੰ ਤੁਹਾਡੇ ਰੂਬਰੂ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ ਵੀ ਇੱਥੇ ਟੂਰਿਸਟ ਕਿਉਂ ਨਹੀਂ ਆ ਰਿਹਾ। ਕੁਝ ਵਿਵਾਦ ਅੱਜ ਸਾਡੇ ਨਾਲ ਹੀ ਹੋ ਰਿਹਾ ਵੀ ਇੰਡੀਅਨ ਆਇਲਸ ਦੀ ਗਾਈਡਲਾਈਨਸ ਹੈ ਵੀ ਤੁਸੀਂ ਜਦੋਂ ਸਵੇਰੇ ਆਪਣਾ ਪੰਪ ਖੋਲੋਗੇ ਤੇ ਤੁਸੀਂ ਸਭ ਤੋਂ ਪਹਿਲਾਂ ਵਾਸ਼ਰੂਮ ਨੂੰ ਸਾਫ਼ ਕਰੋਗੇ ਔਰ ਉਹਨਾਂ ਨੂੰ ਓਪਨ ਕਰੋਗੇ, ਕਿਉਂਕਿ ਟੂਰਿਸਟ ਇੱਥੇ ਆਏਗਾ। ਇਹ ਸਾਨੂੰ ਕਹਿ ਰਹੇ ਆ, ਅਸੀਂ ਖੁਦ ਪ੍ਰੈਸ ਵਾਲੇ, ਮੀਡੀਆ ਵਾਲੇ ਬੰਦਿਆਂ ਨੇ ਖੁਦ ਚੈੱਕ ਕੀਤਾ ਹੈ, ਇੰਡੀਅਨ ਆਇਲ ਜਿਹੜਾ ਕਿ ਮਨੀਕਰਨ ਸਾਹਿਬ ਦੇ ਵਿੱਚ ਜਾਂਦਿਆਂ ਨੂੰ ਰਾਸਤੇ ਦੇ ਵਿੱਚ ਕਸੌਲ ਤੋਂ ਦਸ ਕਿਲੋਮੀਟਰ ਪਹਿਲਾਂ ਪੈਂਦਾ ਹੈ, ਇੰਡੀਅਨ ਆਇਲ ਦਾ ਪੰਪ ਹੈ। ਮੈਂ ਤੁਹਾਨੂੰ ਸਾਹਮਣੇ ਦਿਖਾ ਦਿੰਦਾ। ਤੇ ਸਾਨੂੰ ਮੈਨੇਜਰ ਸਾਹਿਬ ਇੱਥੇ ਦੇ ਕਹਿ ਰਹੇ ਆ ਵੀ ਇਹ ਮੇਰੀ ਜੌਬ ਨਹੀਂ ਹੈ, ਮੈਂ ਖੋਲ੍ਹਣੀ ਨਹੀਂ ਹੈ, ਤੁਸੀਂ ਤੇਲ ਭਰਵਾਓਗੇ ਤਾਂ ਵਾਸ਼ਰੂਮ ਓਪਨ ਕੀਤਾ ਜਾਊਗਾ। ਇਹ ਕਿੰਨਾ ਕੁ ਸਹੀ ਹੈ ਕੰਮ, ਕਿੰਨਾ ਕੁ ਨਹੀਂ, ਮੈਂ ਟੂਰਿਸਟ ਨੂੰ ਇਹ ਅਪੀਲ ਕਰੂੰਗਾ ਵੀ ਇਸ ਤੋਂ ਪਹਿਲਾਂ ਆਉਣ ਤੋਂ ਤੁਹਾਨੂੰ ਵਾਸ਼ਰੂਮ ਜਾਣ ਲਈ ਤੰਗੀਆਂ ਆ ਸਕਦੀਆਂ ਨੇ। ਤੁਹਾਨੂੰ ਇਹ ਗਲਤ ਪਤਾ ਨਹੀਂ ਇਹਨਾਂ ਨੂੰ ਕੀ ਪ੍ਰੋਬਲਮ ਹੈ ਵੀ ਤੁਸੀਂ ਤੇਲ ਭਰਵਾਓ ਪਹਿਲਾਂ ਤੇ ਤਾਂ ਅਸੀਂ ਤੁਹਾਨੂੰ ਆਪਣੇ ਵਾਸ਼ਰੂਮ ਯੂਜ਼ ਕਰਨ ਦੇਵਾਂਗੇ। ਮੇਰੇ ਨਾਲ ਇੱਕ ਮੇਰਾ ਭਰਾ ਹੀ ਕਹਿ ਲਓ, ਉਹਨੂੰ ਐਮਰਜੈਂਸੀ ਦੇ ਵਿੱਚ ਵਾਸ਼ਰੂਮ ਜਾਣਾ ਪੈ ਰਿਹਾ, ਲੇਕਿਨ ਪਿਛਲੇ ਪੰਦਰਾਂ ਮਿੰਟ ਤੋਂ ਅਸੀਂ ਖੜੇ ਆ ਇੱਥੇ। ਲੇਕਿਨ ਇਹਨਾਂ ਨੂੰ ਜਾ ਕੇ ਕਿਹਾ ਵੀ ਭਾਈ ਸਾਹਿਬ ਵਾਸ਼ਰੂਮ ਖੋਲ ਦਿਓ, ਕਹਿੰਦੇ ਪਹਿਲਾਂ ਤੇਲ ਭਰਵਾਓ। ਫਿਰ ਇਹ ਕਹਿੰਦੇ ਪੰਜਾਬੀ ਆ ਕੇ ਇੱਥੇ ਬੋਲਦੇ ਆ। ਅਸੀਂ ਬੋਲਦੇ ਨਹੀਂ, ਅਸੀਂ ਰਿਕੁਐਸਟ ਕਰਦੇ ਆ। ਅਸੀਂ ਇਹੀ ਦਿਖਾਣ ਆਏ ਆ ਵੀ ਇੱਕ ਪਾਸੇ ਇਹ ਹੱਥ ਜੋੜਦੇ ਆ ਵੀ ਇੱਥੇ ਟੂਰਿਸਟ ਆਵੇ। ਹੁਣ ਇਹਦੇ ਉੱਤੇ ਹੁਣ ਇਹ ਵਿਵਾਦ ਹੈ ਜਾਂ ਨਹੀਂ ਵਿਵਾਦ, ਆਪਾਂ ਜਾ ਕੇ ਇੱਕ ਵਾਰ ਫਿਰ ਗੱਲ ਕਰ ਲੈਂਦੇ ਆ ਵੀ ਭਾਈ ਸਾਹਿਬ ਤੁਸੀਂ ਵਾਸ਼ਰੂਮ ਖੋਲੋਗੇ ਜਾਂ ਨਹੀਂ। ਮੇਰੇ ਨਾਲ ਆ ਜਾਓ ਜੀ। ਇੱਥੇ ਸਫਾਈ ਦਾ ਕੰਮ ਕਰਦੇ ਆ, ਇਹ ਅੰਦਰ ਮੈਨੇਜਰ ਸਾਹਿਬ ਬੈਠੇ ਆ, ਦਿਖਾਇਓ ਜਰਾ ਅੰਦਰ।
ना या हमारे यहाँ आना भी मारी को
ਤੇ ਇਹਨਾਂ ਦਾ ਇਹ ਬਿਹੇਵੀਅਰ ਹੈ, ਇਹ ਆ ਬਿਹੇਵੀਅਰ ਹੈ। ਮਾਤਾ ਜੀ, ਉਹ ਵਾਸ਼ਰੂਮ ਕਿਹਨ ਖੋਲਣਾ? ਤੁਸੀਂ ਕਹਿੰਦੇ ਪਹਿਲਾਂ ਤੇਲ ਭਰਵਾਓ। ਇਹ ਜ਼ਰੂਰੀ ਨਹੀਂ ਹੈ। ਤੁਸੀਂ ਇੱਥੇ ਕੰਮ ਕਰਦੇ ਆ, ਇੱਥੇ ਟੂਰਿਸਟ ਆਉਂਦੇ ਆ, ਸਾਡਾ ਹੱਕ ਹੈ ਇਹ, ਅਸੀਂ ਟੈਕਸ ਪੇ ਕਰਦੇ ਆ ਤਾਂ ਤੁਸੀਂ ਇੱਥੇ ਕੰਮ ਕਰ ਰਹੇ ਆ। ਕੀ ਕਹਿਣਾ ਚਾਹੋਗੇ ਇਹਦੇ ਬਾਰੇ? ਖੋਲੂਗੇ ਵਾਸ਼ਰੂਮ ਜਾਂ ਨਹੀਂ?
मेरे पास चाबी नहीं है भाई।
ਫਿਰ ਤੁਸੀਂ ਕਿਉਂ ਬੋਲ ਰਹੇ ਹੋ ਸਾਡੇ ਨਾਲ?
तो मैंने बोला ना या आना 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 भी तुम्हारे को।
आपने क्या बोला? सच बोलना है। आपने कहा भी पहले पेट्रोल भरवाओ। ये जरूरी नहीं है, ये गाइडलाइंस है ਇੰਡੀਅਨ ਆਇਲ ਦੀ। ਤੁਹਾਨੂੰ ਪਤਾ ਤੁਸੀਂ ਇੱਥੇ ਜੌਬ ਕਰਦੇ ਆ। ਆ ਹੁਣ ਤੁਸੀਂ ਪਾਣੀ ਸੁੱਟਿਆ ਮੇਰੇ ਤੇ, ਇਹ ਗਲਤ ਗੱਲ ਹੈ ਨਾ ਇਹ। ਫਿਰ ਤੁਸੀਂ ਕਹਿੰਦੇ ਆ ਵੀ ਅਸੀਂ ਆ ਕੇ ਵਿਵਾਦ ਕਰਦੇ ਆ। ਅਸੀਂ ਤਾਂ ਤੁਹਾਡੇ ਲਈ ਆਏ ਆ ਵੀ ਤੁਹਾਡੇ ਕੋਲ ਇੱਥੇ ਟੂਰਿਸਟ ਨਹੀਂ ਆ ਰਿਹਾ, ਤੁਸੀਂ ਸਾਡੇ ਨਾਲ ਇਹ ਬਿਹੇਵ ਕਰਦੇ ਆ। ਜੇ ਤੁਸੀਂ ਸਾਡੇ ਇੱਕ ਮੀਡੀਆ ਵਾਲੇ ਬੰਦੇ ਨਾਲ ਬਿਹੇਵ ਕਰ ਸਕਦੇ ਆ ਤੇ ਤੁਸੀਂ ਆਮ ਲੋਕਾਂ ਨਾਲ ਕੀ ਬਿਹੇਵ ਕਰਦੇ ਹੋਵੋਗੇ? ਬੋਲੋ ਕੁਛ। ਲਓ ਜੀ, ਇਹ ਬਿਹੇਵ ਹੈ ਉਹਨਾਂ ਦਾ, ਉਹਨਾਂ ਨੂੰ ਦਿਖਾ। ਇਹ ਜਾ ਰਹੇ ਆ, ਇਹਨਾਂ ਦੀ ਕੋਈ ਅਥਾਰਟੀ ਨਹੀਂ ਹੈ ਸਾਨੂੰ ਕੋਈ ਗੱਲ ਕਹਿਣ ਦੀ।
ਆ ਜਾਓ, ਹੁਣ ਮੈਨੇਜਰ ਸਾਹਿਬ ਨੂੰ ਪੁੱਛ ਲੈਂਦੇ ਆ।
ਆਣਾ ਵੀ ਤਾਂ ਦਾਦੀ ਕੁੜੀ ਨਾਲ। ਆਪਣੇ
ਇਹ ਸਾਡੇ ਮੈਨੇਜਰ ਸਾਹਿਬ ਹੈ। ਇਹ ਕਹਿੰਦੇ ਵੀ ਮੁੰਡਾ ਅੰਦਰ ਸੁੱਤਾ ਹੈ, ਅਸੀਂ ਪਿਛਲੇ ਵੀਹ ਮਿੰਟ ਤੋਂ ਬੰਦਾ ਸਫ਼ਰ ਕਰ ਰਿਹਾ।
ਮੁੰਡਾ
ਹੁਣ ਜੇ ਤੁਹਾਨੂੰ ਪਿਸ਼ਾਬ ਆਇਆ ਹੋਵੇ, ਤੁਸੀਂ ਪੰਜਾਬ ਆਏ ਹੋਵੋਗੇ, ਤੁਸੀਂ ਕੀ ਕਰੋਗੇ ਉੱਥੇ? ਇੰਡੀਅਨ ਆਇਲ ਤੇ ਸਾਡੇ ਵੀ ਪੰਪ ਆ ਉੱਥੇ।
ਉਹ ਠਵਾਲਤੇ ਮੁੰਡਾ, ਮੈਂ ਆ ਆ ਰਿਹਾ ਮੁੰਡਾ।
ਭਾਈ ਟਾਈਮਿੰਗ ਆ ਅ, ਆਪਣੇ ਟਾਈਮਿੰਗ ਆ, ਕੀ ਟਾਈਮਿੰਗ ਆ ਤੁਹਾਡੀ ਖੋਲਣ ਦੀ?
ਸੱਤ ਵਜੇ ਕੀ।
ਸੱਤ ਵਜੇ ਦੀ। ਫਿਰ ਤੁਸੀਂ ਪਹਿਲਾਂ ਕਿਉਂ ਖੋਲਿਆ? ਹੁਣ ਤੇਲ ਕਿਉਂ ਪਾਇਆ? ਸਾਡੇ ਕੋਲ ਵੀਡੀਓ ਇਸ ਚੀਜ਼ ਦੀ। ਜਵਾਬ ਦਿਓ।
तो इमरजेंसी है उधर।
ਤਾਂ ਐਮਰਜੈਂਸੀ ਆ, ਫਿਰ ਸਾਨੂੰ ਵੀ ਐਮਰਜੈਂਸੀ ਆ, ਬੰਦੇ ਨੇ ਵਾਸ਼ਰੂਮ ਜਾਣਾ ਯਾਰ।
वो खोल दो, एक मिनट से खोल देगा मैं वो।
ਨਹੀਂ ਨਹੀਂ, ਖੋਲ ਤਾਂ ਦੇਂਗੇ, ਲੇਕਿਨ ਮੈਨੂੰ ਗੱਲ ਦੱਸੋ ਵੀ ਹੁਣ ਉਹ ਬੰਦਾ ਖੜਾ ਹੈ, ਤੁਸੀਂ ਵਾਸ਼ਰੂਮ ਰੋਕ ਸਕਦੇ ਆ?
दो तीन बार तो बोल दिया उसको।
ਹਾਂਜੀ, ਹੁਣ ਉਹ ਮੈਂ ਉਠਾਵਾਂ ਜਾ ਕੇ? ਸਰ, ਕੌਣ ਉਠਾਏਗਾ?
मैं ही ठवालना उधर।
ਚਲੋ, ਮੈਂ ਇੱਕ ਕੰਮ ਕਰਦਾ, ਮੈਂ ਇੱਕ ਸੌ ਬਾਰਾਂ ਤੇ ਪੁਲਿਸ ਨੂੰ ਕਾਲ ਕਰਾਂਗਾ, ਕਿਉਂਕਿ ਇਹ ਗੱਲ ਗਾਹਾਂ ਵੱਧ ਸਕਦੀ ਹੈ। ਇਹਨਾਂ ਦਾ ਬਿਹੇਵੀਅਰ ਜਿਹੜਾ ਹੈਗਾ ਨਹੀਂ ਹੈਗਾ।
मैं ठवाल देता दोबारा।
ਮੈਂ ਤੇ ਕਾਲ ਕਰੂੰਗਾ ਹੁਣੇ।
दोबारा ठवाल देता और क्या, दो तीन चार बार।
ਜੀ ਕਹਿ ਰਹੇ ਆ ਸਾਨੂੰ ਧਮਕੀ ਦੇ ਰਹੇ ਆ। ਅਸੀਂ ਕੀ ਧਮਕੀ ਦੇ ਰਹੇ ਆ? ਅਸੀਂ ਰਿਕੁਐਸਟ ਕਰ ਰਹੇ ਆ ਵੀ ਭਾਈ ਸਾਹਿਬ, ਵਾਸ਼ਰੂਮ ਖੋਲ ਦਿਓ।
ये झाड़ू दे रहा काम कर रहा है तो
ਹੁਣ ਇੱਥੇ ਸਾਰੇ ਤੁਹਾਡੇ ਘਰ ਹੈ, ਇੱਥੇ ਵਾਸ਼ਰੂਮ ਕਰਦਾ ਚੰਗਾ ਲੱਗੇਗਾ ਬੰਦਾ? ਤੁਸੀਂ ਲੇਡੀਜ਼ ਹੈ, ਅਸੀਂ ਚੰਗੇ ਲੱਗਾਂਗੇ ਇੱਥੇ ਵਾਸ਼ਰੂਮ ਕਰਦੇ? ਬੰਦੇ ਨੂੰ ਐਮਰਜੈਂਸੀ ਆ। ਤੁਸੀਂ ਜੇ ਵਾਸ਼ਰੂਮ ਕਰਨਾ ਚਾਹੋਗੇ ਕਿਤੇ, ਤੁਸੀਂ ਚੰਗੇ ਲੱਗੋਗੇ? ਕਿਸੇ ਨੂੰ ਵੀ ਐਮਰਜੈਂਸੀ ਹੋ ਸਕਦੀ ਆ। ਵਾਸ਼ਰੂਮ ਇਸ ਕਰਕੇ ਬਣਾਏ ਗਏ ਆ।
रोक नहीं सकते।
ਰੋਕ, ਮੈਨੂੰ ਗੱਲ ਦੱਸੋ, ਇਹ ਰੋਕਣ ਵਾਲੀ ਚੀਜ਼ ਹੈ?
तो बंद ही करी गिरो अंदर।
ਮੈਂ ਇੱਕ ਸੌ ਬਾਰਾਂ ਤੇ ਕਾਲ ਕਰੂੰਗਾ। ਤੁਹਾਡੇ ਸਾਹਮਣੇ ਲਾਈਵ ਦੇਖ ਰਹੇ ਆ ਤੁਸੀਂ, ਇਹ ਉਹਨਾਂ ਦਾ ਬਿਹੇਵੀਅਰ ਹੈ।
तो बंद ही करी गिरो रख गोली लाए
ਹੁਣ ਮੈਨੇਜਰ ਸਾਹਿਬ ਨੂੰ ਪਤਾ ਲੱਗ ਗਿਆ ਵੀ ਅਸੀਂ ਸਹੀ ਹੈ।
वो सही नहीं, मैं चाबी तो ले।
ਵੀ ਤੇ ਮੈਨੇਜਰ ਸਾਹਿਬ, ਇਹ ਗਾਈਡਲਾਈਨਸ ਆ, ਮੈਂ ਇਹਦੀ ਸ਼ਿਕਾਇਤ ਜ਼ਰੂਰ ਕਰੂੰਗਾ ਇੰਡੀਅਨ ਆਇਲ ਤੇ।